ਪਰ ਪਰਿਵਾਰ ਆਪਣਾ ਹੂੰ ਕੋਈ ਦੂਸਰਾ ਪਰਿਵਾਰ ਨਹੀਂਗਾ ਪਰ ਮੈਂ ਕੀ ਦੱਸਣਾ ਹੈ ਪਰਿਵਾਰ ਮੈਂ ਘਰ ਦਾ ਕੰਮ ਹੀ ਖਤਮ ਹੋ ਗਿਆ ਕੋਈ ਕੋ ਬਚਾਣਾ ਬਹੁਤ ਪਰ ਹੈ ਸਰ ਆਪਣੇ ਉਹ ਵੀ ਖੋਲਿਆ ਫਿਰ ਤੰਗੀ ਬਣਾਣੇ ਕਿ ਨਹੀਂ ਅਬ ਕੀ ਇਹ ਵੀ ਦੱਸਣ ਮੈਨੂੰ ਇਹ ਕਰ ਸਕਦੇ ਤੇ ਕੁਝ ਗੱਲ ਕਰਨ ਮਾਰੀ ਸੀ ਜੀ ਮੈਂ ਕੀ ਕਹਿ ਸਕਦਾ ਮੈਂ ਬਿਆਨ ਹੀ ਨਹੀਂ ਕੋਈ ਨਾ ਮਾਰੇ ਕਰ ਸਕਦਾ ਪਰ ਇਹ ਹੋ ਜਾਂਨੇ ਹੈ ਪਰਵਾਰਸੀ ਅਜੇ ਤੱਕ ਮੈਂ ਕੁਝ ਤੇ ਨਹੀਂ ਦੰਨਾਰੇ ਤੇ ਮਾਰਕ ਨੂੰ ਪਤਾ ਨਹੀਂ ਕੀ ਚੰਗਾ ਲੱਗਾ ਜਿਆਦਾ ਕਾਰੀ ਬੇਬਾਦ ਹੋ ਗਿਆ ਮਸਬੂਹ ਬਚਾ ਉਹ ਬਚਾ ਨਾ پورا ਸਤੰਬਰ ਦੇਖੋ ਦੇਖ ਤੇ ਕੀ ਕਰਨੇ ਨੇ ਕੋਠੇ ਜਿਆਦਾ ਤਾਂ ਕੀ ਕਰਨੀਏ ਦੱਸ ਦੀ ਜਿਆਦਾ ਤਾਂ ਉਹ ਨੇ ਇਹ ਨਾ ਪੈਸੇ ਨਾ ਗੱਲਾਂ ਕਰਨੀਆਂ ਜਾਂ ਕੋਠੇ ਨੇ ਗੱਲਾਂ ਕਰਨੀ ਉਹ ਦੇ ਮੈਂ ਜੀ ਪ੍ਰਵੀਨ ਕੁਮਾਰਾ ਮੈਂ ਕੇਸ਼ਵ ਦਾ ਚਾਚਾ ਹਾਂ ਮੈਂ ਕੇਸ਼ਵ ਦਾ ਚਾਚਾ ਹਾਂ ਮੈਂ ਸਰਕਾਰ ਪੰਜਾਬ ਸਰਕਾਰ ਕੋ ਵੀ ਆਖੋ ਮੰਗ ਕਰਨਾ ਸੈਂਟਰ ਗਵਰਨਮੈਂਟ ਕੋ ਵੀ ਆਖੋ ਮੰਗ ਕਰਨਾ ਮੇਰਾ ਪੁੱਤ ਘਰ ਆਇਆ ਮੇਰਾ ਪੁੱਤ ਐਕਸੀਡੈਂਟ ਹੋ ਗਿਆ ਦਾ ਡੈਥ ਹੋ ਗਈ ਮੇਰੇ ਪੁੱਤ ਮੇਰਾ ਪੁੱਤ ਘਰ ਉੱਪਰ ਜਾਵੇ ਆਹਦੇ ਇਹੋ ਹੱਥ ਜੋੜਨੇ ਆ ਪ੍ਰਮਾਤਮਾ ਇੰਗਲੈਂਡ 'ਚ ਮੇਰਾ ਪੁੱਤ ਪੜਨ ਵਾਸਤੇ ਗਿਆ ਦਾ ਤਿੰਨ ਸਾਲ ਦੀ ਸਟੱਡੀ ਅਜੇ 4 ਮਹੀਨੇ ਨਹੀਂ ਹੋਏ ਮੇਰੇ ਪੁੱਤ ਨੂੰ ਤੇ 3 ਮਹੀਨੇ ਚੌਥਾ ਮਹੀਨਾ ਦਾ ਜਾ ਮੇਰੇ ਪੁੱਤ ਨੂੰ ਮੇਰਾ ਪੁੱਤ ਘਰੋਂ ਬਰਾ ਖੋਸ ਗਿਆ ਮੇਰਾ ਪੁੱਤ ਗੱਡੀ 'ਚ ਬੈਹਿ ਕੇ ਜਾਂਦੇ ਸੀ ਕਿਰੇ ਐਕਸੀਡੈਂਟ ਹੋ ਗਿਆ ਪਤਾ ਨਹੀਂ ਵਿੱਚ ਹੋਰ ਕੌਣ-ਕੌਣ ਹੋਰ ਕੇ ਸੁਦੀ ਮੰਮੀ ਐ ਇੱਕ ਡੈਡੀ ਉਹਦਾ ਤਾਂ 2008 'ਚ ਪੂਰਾ ਹੋ ਗਿਆ ਤਾਂ ਦੋ ਬੇਟੀਆਂ ਹੁੰਦੀਆਂ ਦੋ ਭੈਣਾਂ ਨੇ ਬਸ ਉਹਨਾਂ ਨੂੰ ਵਿਆਹ ਨੇ ਵੱਡੀਆਂ ਹੋਈਆਂ ਵਿਆਹ ਮੈਂ ਉਹਨੂੰ ਕਿਹਾ ਛਾਬਿਆ ਮੈਂ ਕੁੜੀ ਵੀ ਮੰਗ ਲਾਂ ਨੇ ਕਹਿੰਦਾ ਮੰਗ ਚਾਚਾ ਮੈਂ ਛੁੱਟੀ ਲੈ ਕੇ ਆ ਜਾਂਗਾ ਤੁਸੀਂ ਇੱਕ ਸਾਦ ਨਾ ਪਾਹਲੇ ਤਾਂ ਮੈਂ ਛੁੱਟੀ ਲੈ ਕੇ ਆ ਜਾਵਾਂ ਮੈਂ ਚਾਹ ਠੀਕ ਹੈ ਮੇਰੀ ਭਰਾਈ ਵੀ 2 ਸਾਲ ਦੀ ਹੋਈ ਨਹੀਂ ਫਿਰ ਦੇ ਸਾਲ ਦੀ ਮੈਂ ਛੁੱਟੀ ਮਰ ਜੇ ਕਿ ਮਾ ਜਾਵਾਂ ਮੈਂ ਚਾ ਠੀਕ ਹੈ ਪੁੱਤ ਅਸੀਂ ਮੰਗ ਲਨੇ ਆ ਰਿਸ਼ਤਾ ਲੱਭ ਕੇ ਦੇ ਅਸੀਂ ਲੱਗਾ ਰਿਸ਼ਤਾ ਲੱਭਿਆ ਆ ਅਸੀਂ ਬੁੱਕ ਵੀ ਕੀਤਾ ਹੋਟਲ ਐਂਗੇਜਮੈਂਟ ਵਾਸਤੇ ਉਹਦੇ ਤੇ ਪੌਣਾ ਇਹ ਬਤ ਗਿਆ ਸਾਡੇ ਨਾਲ ਤੁਹਾਡੇ ਸਾਰੇ ਕੰਮ ਇੱਥੇ ਦੂਰੇ ਰਹਿ ਗਏ ਪਰ ਮਾਤਮਾ ਗਾੜੀ ਇਹਨਾਂ ਦੀ ਗਾੜੀ ਪੰਜਾਬ ਸਰਕਾਰ ਗਾੜੀ ਸੈਂਟਰ ਗਵਰਨਮੈਂਟ ਗਾੜੀ ਇਹੋ ਦਾਸ਼ ਕਰਾਂਗੇ ਪੇ ਸਾਡਾ ਪੁੱਤ ਘਰ ਪਹੁੰਚਾ ਦਿਓ ਅਹੀਂ ਦੇ ਬਰੇ ਅਹੀਂ ਅਹੀਂ ਕਾਹੀ ਜੋਗੇ ਨਹੀਂ ਭਰਿੰਦਰ ਕੁਮਾਰ ਆ ਮੈਂ ਉਹਦਾ ਬ੍ਰਦਰ ਆ ਵੱਡਾ ਜੀ ਬਹੁਤ ਪਿਆਰ ਹੀ ਜੀ ਉਹਦਾ ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਆ ਹਮ ਸਰਕਾਰ ਗਰੀ ਹੱਥ ਜੋੜ ਕੇ ਇਹੀ ਬੇਨਤੀ ਆ ਜੀ ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹੁੰਚਾਇਆ ਜਾਵੇ ਜਾਂਦੀ ਵੜੀ ਦਾ ਅਸੀਂ ਫੇਸ ਦੇਖ ਲਈਏ ਵਿਚਾਰੇ ਦਾ ਕਿਉਂਕਿ ਇੰਦਾਂ ਦੇ ਪਰਵਾਹ ਦਾ ਬਹੁਤ ਬੜਾ ਹਾਲ ਆ ਜੀ ਇੰਦਾਂ ਜੇ ਸਰਕਾਰ ਗਰੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਇਹ ਤਰ੍ਹਾਂ ਕਰਕੇ ਸਾਡੇ ਬ੍ਰਦਰ ਦੀ ਡੈੱਡ ਬੋਡੀ ਨੂੰ ਪਿੰਡ ਭੇਜਿਆ ਜਾਵੇ